ਕੇਜਰੀਵਾਲ ਨੇ ਕਮਾਨ ਆਪਣੇ ਹੱਥ ਦੇ ਵਿੱਚ ਲੈ ਲਈ ਹੈ ਤੇ ਭਗਵੰਤ ਮਾਨ ਵਿਹਲੇ ਕਰ ਦਿੱਤੇ। ਕਿਵੇਂ? ਬਹੁਤ ਅਹਿਮ ਖਬਰ ਜਿਹੜੀ ਇਸ ਤੇ ਗੱਲਬਾਤ ਕਰਨ ਜਾ ਰਹੇ ਹਾਂ ਔਰ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੇ ਰਿਸ਼ਤਿਆਂ ਦੇ ਉੱਪਰ ਵੀ ਇਸ ਤੇ ਗੱਲਬਾਤ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਚਾਇਤੀ ਚੋਣਾਂ ਦੇ ਬਾਰੇ ਜਿਹੜਾ ਕੱਲ ਪੰਜਾਬ ਸਰਕਾਰ ਦਾ ਇੱਕ ਐਲਾਨ ਹੈ, ਉਹਦੇ ਵਿੱਚ ਕੀ ਕੁਝ ਗੱਲਬਾਤ ਹੈ, ਕੀ ਕੁਝ ਸਾਫ਼ ਕਰਤਾ ਹੈ। ਹਾਲੇ ਵੀ ਤਰੀਕ ਤਾਂ ਨਹੀਂ ਦਿੱਤੀ ਗਈ ਹੈ ਤੇ ਪਰ ਫਿਰ ਵੀ ਇਹ ਖਾਨਾ ਪੂਰਤੀ ਹੈ ਜਾਂ ਫਿਰ ਤਰੀਕ ਕਿਉਂ ਨਹੀਂ ਦਿੱਤੀ ਗਈ, ਮਸਲਾ ਕੀ ਹੈ? ਹਾਲੇ ਵੀ ਇਹ ਨਹੀਂ ਕਿਹਾ ਗਿਆ ਕਿ 20 ਅਕਤੂਬਰ ਨੂੰ ਚੋਣਾਂ ਕਰਾ ਦਿੱਤੀਆਂ ਜਾਣੀਆਂ ਨੇ। ਇਹੀ ਗੱਲ ਕਹੀ ਗਈ ਹੈ ਕਿ 20 ਅਕਤੂਬਰ ਤੋਂ ਪਹਿਲਾਂ ਕਿਵੇਂ ਹੋਣਗੀਆਂ, ਕਦੋਂ ਹੋਣਗੀਆਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਚਰਨਜੀਤ ਸਿੰਘ ਚੰਨੀ ਜਿਹੜੇ ਉਹ ਇੰਜ ਲੱਗ ਰਿਹਾ ਕਿ ਕਾਂਗਰਸ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਹੀਰੋ ਬਣਦੇ ਨਜ਼ਰ ਆ ਰਹੇ, ਕਿਉਂਕਿ ਹਾਈ ਕਮਾਨ ਨੇ ਪਹਿਲਾਂ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਇਕੱਲਿਆਂ ਨੂੰ CWC ਜਿਹੜੀ ਉਹ ਮੈਂਬਰ ਦੇ ਤੌਰ ਤੇ ਲਿਆ ਸੀ ਬਾਏ ਨੇਮ, ਤੇ ਹੁਣ ਇੱਕ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ congress high command ਨੇ ਇੱਕ ਹੋਰ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ। ਮਸਲਾ ਕੀ ਹੈ? ਆਉਣ ਵਾਲੇ ਦਿਨਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਕੀ ਕੁਝ ਕਰਦੇ ਨਜ਼ਰ ਆਉਣਗੇ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂਗਾ ਸਰ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤੀ ਦਿਨਾਂ ਦੇ ਵਿੱਚ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਆਪਾਂ ਦੇਖਿਆ ਕਿ ਭਗਵੰਤ ਮਾਨ ਜਿਹੜੇ ਆ ਉੱਥੇ ਮੋਹਰੀ ਹੋ ਕੇ ਚੋਣਾਂ ਜਿਹੜੀਆਂ ਉਹ ਲੜਦੇ ਨਜ਼ਰ ਆ ਰਹੇ ਸੀਗੇ ਔਰ ਪ੍ਰਚਾਰ ਕਰਦੇ ਨਜ਼ਰ ਆ ਰਹੇ ਸੀ। ਫਿਰ ਆਪਾਂ ਇੱਕ ਦਿਨ ਖਬਰ ਵੀ ਕੀਤੀ ਸੀ ਕਿ ਮੁੱਖ ਮੰਤਰੀ ਲੌਬੀ ਦੇ ਵੱਲੋਂ ਕੁਝ ਖਬਰਾਂ ਪਲਾਂਟ ਕਰਵਾਈਆਂ ਗਈਆਂ, ਜਿਹਦੇ ਵਿੱਚ ਇਹ ਗੱਲ ਦੱਸੀ ਗਈ ਕਿ ਭਗਵੰਤ ਮਾਨ ਜਿਹੜੀ ਆ ਉਹ ਅਗਵਾਈ ਕਰਨਗੇ, ਸਿੱਖ ਵੋਟਰ ਪੰਜਾਬ ਦੇ ਬਹੁਤ ਜ਼ਿਆਦਾ ਹੈਗੇ ਆ, ਉੱਥੇ ਕਾਫੀ ਹੈ ਤਾਦਾਦ ਦੇ ਵਿੱਚ ਜੇ ਗੱਲ ਕਰੀਏ ਹਰਿਆਣੇ ਦੇ ਵਿੱਚ, ਔਰ ਹਰਿਆਣਾ ਪੰਜਾਬ ਦਾ ਹਿੱਸਾ ਰਿਹਾ, ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦਾ ਉੱਥੇ ਚੰਗਾ ਪ੍ਰਭਾਵ ਮੰਨਿਆ ਜਾਊਗਾ, ਇਸ ਕਰਕੇ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਜਾਣਗੀਆਂ। ਜਦੋਂ ਆਪਾਂ ਇਹ ਗੱਲ ਕਹੀ ਸੀ ਕਿ ਅਰਵਿੰਦ ਕੇਜਰੀਵਾਲ ਬਾਹਰ ਆ ਗਏ ਤਾਂ ਹੁਣ ਭਗਵੰਤ ਮਾਨ ਦੀਆਂ ਆਸਾਂ ਤੇ ਪਾਣੀ ਫਿਰੇਗਾ, ਉਹੀ ਗੱਲ ਹੋਈ ਹੈ। ਹੁਣ ਅਰਵਿੰਦ ਕੇਜਰੀਵਾਲ ਨੇ ਕਮਾਨ ਜਿਹੜੀ ਆ ਸਿੱਧੇ ਤੌਰ ਤੇ ਆਪਣੇ ਹੱਥ ਦੇ ਵਿੱਚ ਲੈ ਲਈ ਹੈ, ਕਿਉਂਕਿ ਪਤਾ ਲੱਗਿਆ ਕਿ ਮੁੱਖ ਮੰਤਰੀ ਦੇ ਸਹੁਰਿਆਂ ਦੇ ਰਾਹੀਂ ਕੁਝ ਲੋਕ ਉੱਥੇ ਟਿਕਟਾਂ ਲੈਣ ਵਾਸਤੇ ਪੰਜਾਬ 'ਚ ਵੀ ਅਪਰੋਚ ਕਰ ਰਹੇ ਸੀ ਉਸ ਸਮੇਂ। ਹੁਣ ਤਾਂ ਚਲੋ ਟਿਕਟਾਂ ਜਿਹੜੀਆਂ ਉਹ ਵੰਡੀਆਂ ਵੁੰਡੀਆਂ ਗਈਆਂ, ਨੋਮੀਨੇਸ਼ਨ ਦੀ ਵੀ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ ਤੇ ਹੁਣ ਸਿੱਧੇ ਤੌਰ ਤੇ ਸੱਤਾ ਦਾ ਕੇਂਦਰ ਜਾਂ ਪਾਵਰ ਦਾ ਕੇਂਦਰ, ਪਾਵਰ ਸੈਂਟਰ ਜਿਹੜਾ ਕੇਜਰੀਵਾਲ ਕੋਲ ਚਲਿਆ ਗਿਆ। ਭਗਵੰਤ ਮਾਨ ਇੱਕ ਤਰੀਕੇ ਨਾਲ ਹਰਿਆਣੇ ਵੱਲੋਂ ਵਿਹਲੇ ਆ। ਹਾਂ, ਭਗਵੰਤ ਮਾਨ ਨੂੰ ਕੁਝ ਜਹਾਜ਼ ਦੇ ਤੌਰ ਤੇ ਜਾਂ ਕੁਝ ਹੋਰ ਸੇਵਾਵਾਂ ਦੇ ਤੌਰ ਤੇ ਜ਼ਰੂਰ ਉੱਥੇ ਲਿਆ ਜਾਊਗਾ, ਪਰ ਉਹਨਾਂ ਭਗਵੰਤ ਮਾਨ ਵਿਹਲੇ ਕਰ ਦਿੱਤੇ ਆ। ਔਰ ਮੁੱਖ ਮੰਤਰੀ ਦੀਆਂ ਉਹ ਲੌਬੀ ਦੀਆਂ ਲਵਾਈਆਂ ਖਬਰਾਂ ਕਿ ਭਗਵੰਤ ਮਾਨ ਦੀ ਅਗਵਾਈ ਹੋਊਗੀ, ਉਹ ਮੇਰੇ ਖਿਆਲ 'ਚ ਜਾਇਜ਼ ਨਹੀਂ ਹੈ।
ਜੀ ਸੁਖਵਿੰਦਰ ਜੀ, ਅੱਜ ਅਰਵਿੰਦ ਕੇਜਰੀਵਾਲ ਵੱਲੋਂ ਬਕਾਇਦਾ ਤੌਰ ਤੇ ਹਰਿਆਣੇ ਦੇ ਵਿੱਚ ਆਪਣਾ ਚੋਣ ਪ੍ਰਚਾਰ ਜਿਹੜੀ ਮੁਹਿੰਮ ਆ ਉਹ ਸ਼ੁਰੂ ਜਿਹੜੀ ਉਹ ਕੀਤੀ ਜਾਣੀ ਹੈ ਔਰ 11 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਉਹਨਾਂ ਦੇ ਜਿਹੜੇ ਦੌਰੇ ਨੇ ਉਹਨਾਂ ਦੇ ਹੋਣੇ ਆ ਔਰ ਕਈ ਥਾਵਾਂ ਤੇ ਉਹਨਾਂ ਨੇ ਚੋਣ ਰੈਲੀਆਂ ਜਿਹੜੀਆਂ ਕਰਨੀਆਂ। ਅਗਰ ਬੀਤੇ ਸਮੇਂ 'ਚ ਵੇਖਿਆ ਜਾਵੇ ਤਾਂ ਜਦੋਂ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦਾ ਆਗਾਜ਼ ਹੁੰਦਾ, ਜੋ ਦੇਸ਼ ਵਿੱਚ ਲੋਕ ਸਭਾ ਦੀਆਂ ਚੋਣਾਂ ਦਾ ਆਗਾਜ਼ ਹੋਇਆ, ਤਾਂ ਉਸ ਵਕਤ ਮੈਨੂੰ ਯਾਦ ਆ ਕਿ ਮੋਹਾਲੀ ਦੇ ਵਿੱਚ ਆਣ ਕੇ ਬਕਾਇਦਾ ਤੌਰ ਤੇ ਅਰਵਿੰਦ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਨਾਲ ਲੈ ਕੇ ਇਸ ਪੰਜਾਬ ਦੇ ਵਿੱਚ ਚੋਣ ਮੁਹਿੰਮ ਦਾ ਆਗਾਜ਼ ਜਿਹੜਾ ਉਹ ਕੀਤਾ ਸੀ। ਤੇ ਜਿਹੜੀਆਂ ਅੱਜ ਖਬਰਾਂ ਲੱਗੀਆਂ ਨੇ ਉਹਨਾਂ ਦੇ ਵਿੱਚ ਕਿਤੇ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਕਿਤੇ ਵੀ ਅਰਵਿੰਦ ਕੇਜਰੀਵਾਲ ਨਾਲ ਉਹਨਾਂ ਦਾ ਕੋਈ ਜ਼ਿਕਰ ਅਖਬਾਰਾਂ ਦੇ ਵਿੱਚ ਜਿਹੜਾ ਉਹ ਨਹੀਂ ਹੈਗਾ। ਤੇ ਜੇ ਜ਼ਿਕਰ ਹੈਗਾ ਤਾਂ ਸੰਦੀਪ ਪਾਠਕ ਜਾਂ ਜਿਹੜੀ ਦੂਸਰੀ ਲੌਬੀ ਜਿਹੜੀ ਕੇਂਦਰ ਦੀ ਇਹਨਾਂ ਦੀ Aam Aadmi Party ਦੀ ਹਾਈ ਕਮਾਨ ਆ, ਉਹਨਾਂ ਦਾ ਜ਼ਿਕਰ ਜਿਹੜਾ ਵੇਖਣ ਨੂੰ ਮਿਲਦਾ। ਤੇ ਅੱਜ ਇਹ ਤਸਵੀਰ ਸਪਸ਼ਟ ਹੋ ਜਾਊਗੀ ਆਪਣੇ ਸਿੱਧੂ ਸਾਹਿਬ ਕਿ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਰਿਸ਼ਤਿਆਂ ਦੇ ਵਿੱਚ ਕੀ ਸਭ ਕੁਝ ਠੀਕ ਹੈ ਜਾਂ ਕੁਝ ਵੀ ਠੀਕ ਨਹੀਂ। ਕਿਉਂਕਿ ਹਮੇਸ਼ਾ ਜੇਕਰ ਗੁਜਰਾਤ ਦੀਆਂ ਚੋਣਾਂ ਹੁੰਦੀਆਂ ਸਨ, ਗੋਆ ਦੀਆਂ ਚੋਣਾਂ ਹੁੰਦੀਆਂ ਸਨ, ਤਾਂ ਉੱਥੇ ਇਹ ਦੋਵੇਂ ਜੋੜੀ ਦੇ ਰੂਪ ਦੇ ਵਿੱਚ ਜਾਂਦੇ ਰਹੇ ਆ। ਪਰ ਅੱਜ ਜਦੋਂ ਤੇ ਅਰਵਿੰਦ ਕੇਜਰੀਵਾਲ ਹੁਣੀ ਬਾਹਰ ਆਏ ਆ, ਸਿਵਾਏ ਇੱਕ ਦਿਨ ਤੋਂ ਕਿਤੇ ਵੀ ਮੈਨੂੰ ਅਰਵਿੰਦ ਕੇਜਰੀਵਾਲ ਤੇ ਦੂਜੇ ਪਾਸੇ ਭਗਵੰਤ ਮਾਨ ਹੋਣਾ ਦੀ ਆਪਸੀ ਫੋਟੋ ਕੋਈ ਸਾਂਝੀ ਕਿਤੇ ਦਿਖਾਈ ਜਿਹੜੀ ਨਹੀਂ ਦਿੱਤੀ ਕਿਸੇ ਵੀ ਪਲੇਟਫਾਰਮ ਦੇ ਉੱਤੇ। ਹਾਂ, ਉਦਣ ਉਹ ਜ਼ਰੂਰ ਦਿਖਾਈ ਦਿੱਤੇ ਜਿਸ ਦਿਨ ਉਹ ਦੇਸ਼ ਨੂੰ ਸੰਬੋਧਨ ਕਰ ਰਹੇ ਸਨ, ਪਰ ਉਸ ਦਿਨ ਉਹਨਾਂ ਦਾ ਜਿਹੜਾ ਵਤੀਰਾ ਸੀ ਅਰਵਿੰਦ ਕੇਜਰੀਵਾਲ ਦਾ ਭਗਵੰਤ ਮਾਨ ਦੇ ਪ੍ਰਤੀ ਜਿੱਦਾਂ ਦਾ ਹੈ, ਸਾਰੇ ਲੋਕਾਂ ਨੂੰ ਉਹ ਪਤਾ ਲੱਗ ਚੁੱਕਾ ਆ। ਤਾਂ ਇਹ ਗੱਲ ਮੈਂ ਤਾਂ ਕਰ ਰਿਹਾ ਕਿ ਜਿਸ ਤਰੀਕੇ ਦੀ ਖਟਾਸ ਦੇ ਸੰਬੰਧੀ ਰਿਸ਼ਤਿਆਂ ਦੀ ਅਸੀਂ ਕੱਲ੍ਹ ਵੀ ਇਹਦੇ ਪ੍ਰੋਗਰਾਮ 'ਚ ਗੱਲ ਕੀਤੀ, ਪਹਿਲਾਂ ਵੀ ਕੀਤੀ, ਉਹ ਅੱਜ ਪੂਰਨ ਤੌਰ ਤੇ ਜਗ ਜ਼ਾਹਰ ਹੋ ਜਾਣਗੇ ਕਿ ਹਾਂ ਵੀ ਇਹਨਾਂ ਦੋਵਾਂ ਨੇਤਾਵਾਂ ਦੇ ਵਿਚਕਾਰ ਕੀ ਚੱਲਦਾ ਪਿਆ ਜਾਂ ਕੀ ਖਿਚੜੀ ਜਿਹੜੀ ਆ ਉਹ ਪੱਕ ਰਹੀ ਆ, ਨੈਗੇਟਿਵ ਪੱਕ ਰਹੀ ਆ ਜਾਂ ਪੋਜ਼ਿਟਿਵ ਪੱਕ ਰਹੀ ਹੈ। ਦੂਸਰੀ ਗੱਲ, ਭਗਵੰਤ ਮਾਨ ਹੁਣੀ ਬੀਤੇ ਸਮੇਂ ਦੇ ਵਿੱਚ ਜਦੋਂ ਚੋਣ ਹਰਿਆਣੇ ਤੋਂ ਚੋਣਾਂ ਦਾ ਐਲਾਨ ਹੋਇਆ ਸੀ ਤੇ ਇਹਨਾਂ ਨੇ ਜਿਸ ਤਰੀਕੇ ਨਾਲ ਆਪਾਂ ਪਹਿਲਾਂ ਗੱਲ ਕੀਤੀ ਕਿ ਇਹਨਾਂ ਦੀ ਲਾਬੀ ਵੱਲੋਂ ਇਹ ਕਿਹਾ ਗਿਆ ਕਿ ਜਿਹੜੀ ਹਰਿਆਣੇ ਦੀ ਚੋਣ ਕਮਾਨ ਆ ਉਹ ਪੂਰਨ ਤੌਰ ਤੇ ਭਗਵੰਤ ਮਾਨ ਹੁਣੀ ਸੰਭਾਲਣਗੇ, ਪਰ ਉਸ ਤੋਂ ਅਗਲੇ ਜਾਂ 2 ਜਾਂ 4 ਦਿਨਾਂ ਬਾਅਦ ਹੀ ਸੰਦੀਪ ਪਾਠਕ ਹੁਣੀ ਸਰਗਰਮ ਹੁੰਦੇ ਆ, ਤਾਂ ਉੱਥੇ ਉਹਨਾਂ ਨੇ ਆਪਣੇ ਬੰਦੇ ਦੀ ਜਿਹੜੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ। ਤਾਂ ਉਸ ਤੋਂ ਬਾਅਦ ਹੌਲੀ ਹੌਲੀ ਹਰਿਆਣੇ ਦੀ ਤਸਵੀਰ ਤੋਂ ਭਗਵੰਤ ਮਾਨ ਹੁਣੀ ਜਿਹੜੇ ਅਲੋਪ ਹੋਣੇ ਸ਼ੁਰੂ ਹੋ ਗਏ। ਤਾਂ ਹੁਣ ਜਿਹੜੀਆਂ ਸਥਿਤੀਆਂ ਇਹ ਨੇ ਕਿ ਕਿਤੇ ਵੀ ਉਹਨਾਂ ਦਾ ਕੋਈ ਜ਼ਿਕਰ ਜਿਹੜਾ ਉਹ ਨਹੀਂ ਆ ਰਿਹਾ, ਕਿਉਂਕਿ ਕੱਲ੍ਹ ਦੇ ਪ੍ਰੋਗਰਾਮ 'ਚ ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ, ਪਹਿਲਾਂ ਵੀ ਗੱਲ ਕੀਤੀ ਕਿ ਅਰਵਿੰਦ ਕੇਜਰੀਵਾਲ ਦਾ ਹਮੇਸ਼ਾ ਇਹ ਇੱਕ ਯਤਨ ਰਿਹਾ ਕਿ ਉਸ ਦੇ ਬਰਾਬਰ ਦਾ ਕੋਈ ਵੀ ਨੇਤਾ ਜਿਹੜਾ ਉਹ ਪੈਦਾ ਨਾ ਹੋ ਜਾਵੇ, ਨਾ ਹੀ ਪੈਦਾ ਕਰਨਾ ਉਹ ਚਾਹੁੰਦੇ ਆ। ਦੂਸਰੀ ਕਿਤਾਬ ਦਾ, ਚਾਹੇ ਉਹ ਮਨੀਸ਼ ਸਿਸੋਦੀਆ ਹੋਵੇ, ਚਾਹੇ ਕੋਈ ਵੀ ਹੋਵੇ, ਕਦੇ ਵੀ ਉਹਨਾਂ ਨੇ ਇਹੋ ਜਿਹੀ ਸਥਿਤੀ ਪੈਦਾ ਹੋਣ ਹੀ ਨਹੀਂ ਦਿੱਤੀ। ਜਦੋਂ ਕਿ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਭਗਵੰਤ ਮਾਨ ਹੋਣਾ ਨੇ ਆਪਣਾ ਕੱਦ ਇੰਨਾ ਉੱਚਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂ ਆਪਣਾ ਕੱਦ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਹਾਈ ਕਮਾਨ ਜਿਹੜੀ ਆ ਉਹਨਾਂ ਤੇ ਨਿਰਭਰ ਹੋ ਜੇ, ਪਰ ਅਜਿਹਾ ਹੋਇਆ ਨਹੀਂ। ਉਦੋਂ ਵੀ ਹਾਈ ਕਮਾਨ ਨੇ ਭਗਵੰਤ ਮਾਨ ਦੇ ਸੁਪਨਿਆਂ ਨੂੰ ਚਕਨਾਚੂਰ ਕਰ ਦਿੱਤਾ। ਤੇ ਹੁਣ ਜਿਸ ਤਰੀਕੇ ਨਾਲ ਅੱਜ ਹਰਿਆਣੇ ਦੇ ਵਿੱਚ ਚੋਣ ਮੁਹਿੰਮ ਦਾ ਆਗਾਜ਼ ਹੋਣਾ, ਤਾਂ ਜੇਕਰ ਉੱਥੇ Bhagwant Maan ਹੁਣਾਂ ਦੀ ਗੈਰ ਹਾਜ਼ਰੀ ਸਾਹਮਣੇ ਆਉਂਦੀ ਹੈ ਤਾਂ ਸਿੱਧੂ ਸਾਹਿਬ ਫਿਰ ਸਾਫ਼ ਤੇ ਸਪਸ਼ਟ ਆ ਕਿ ਹਾਈ ਕਮਾਨ ਦੇ ਜਿਹੜੇ ਇਰਾਦੇ ਨੇ Bhagwant Maan ਦੇ ਪ੍ਰਤੀ ਜਿਹੜੇ ਉਹ ਨੇਕ ਨਹੀਂ ਹੈਗੇ। ਹਾਈ ਕਮਾਨ ਕੋਈ ਨਾ ਕੋਈ ਅਗਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਸਟੈਪ ਜਿਹੜਾ ਉਹ ਜ਼ਰੂਰ ਲੈ ਸਕਦੀ ਆ, ਜਿਸ ਤਰੀਕੇ ਦੀਆਂ ਕਨਸੋਵਾਂ ਨੇ ਕਿ Bhagwant Maan ਤੇ ਅਰਵਿੰਦ ਕੇਜਰੀਵਾਲ ਦੇ ਵਿਚਕਾਰ ਜਿਹੜੇ ਆਪਸੀ ਰਿਸ਼ਤੇ ਜਿਹੜੇ ਆ ਉਹ ਖਟਾਸ ਭਰੇ ਹੋ ਚੱਲੇ। ਤਾਂ ਹੁਣ ਪੂਰਨ ਤੌਰ ਤੇ ਉਹਨਾਂ ਨੇ ਵਿਹਲਿਆਂ ਕਰ ਦਿੱਤਾ। ਔਰ ਹੈਰਾਨਗੀ ਦੀ ਗੱਲ ਆ ਕਿ ਇੰਨੇ ਦਿਨ ਜਿਹੜੀਆਂ ਉਹ ਖਬਰਾਂ ਜਿਹੜੀਆਂ ਚੱਲਦੀਆਂ ਰਹੀਆਂ ਨੇ, ਉਹਨਾਂ ਖਬਰਾਂ ਲੱਗਣ ਤੋਂ ਬਾਅਦ ਵੀ ਮੁੱਖ ਮੰਤਰੀ ਸਾਹਿਬ ਕਿਤੇ ਜਿਹੜੇ ਆ ਉਹ ਨਜ਼ਰ ਨਹੀਂ ਆਏ, ਨਾ ਹੀ ਉਹਨਾਂ ਦਾ ਕੋਈ ਅਖਬਾਰ 'ਚ ਬਿਆਨ ਨਜ਼ਰ ਆਇਆ। ਹਾਲਾਂਕਿ ਮੁੱਖ ਮੰਤਰੀ ਦੇ ਦਫ਼ਤਰ ਵੱਲੋਂ ਖੰਡਨ ਕਰ ਦਿੱਤਾ ਗਿਆ ਸੀ ਕਿ ਅਜਿਹੀ ਕੋਈ ਸਥਿਤੀ ਨਹੀਂ ਹੈ, ਪਰ 3 ਜਾਂ 4 ਦਿਨ ਹੋ ਚੱਲੇ ਮੁੱਖ ਮੰਤਰੀ ਸਾਹਿਬ ਕਿਤੇ ਵੀ ਦਿਖਾਈ ਜਿਹੜੇ ਉਹ ਨਹੀਂ ਦਿੱਤੇ, ਪਤਾ ਨਹੀਂ ਉਹ ਕਿੱਥੇ ਨੇ। ਤਾਂ ਹੁਣ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਉਹਨਾਂ ਨੇ ਹਰਿਆਣੇ ਦੀ ਚੋਣ ਕਮਾਨ ਜਿਹੜੀ ਸੰਭਾਲ ਲਈ ਆ, ਦੂਜੇ ਪਾਸੇ 8 ਮੰਤਰੀ ਤੇ 35 ਵਿਧਾਇਕਾਂ ਦੀ ਡਿਊਟੀਆਂ ਜਿਹੜੀਆਂ ਸੰਦੀਪ ਪਾਠਕ ਨੇ ਉੱਥੇ ਲਾਤੀਆਂ ਔਰ ਉਹਨਾਂ ਨੂੰ ਬਕਾਇਦਾ ਤੌਰ ਤੇ ਕਿਹਾ ਗਿਆ ਕਿ ਜੇਕਰ ਤੁਸੀਂ ਹਰਿਆਣਾ ਛੱਡਣਾ ਤਾਂ ਤੁਸੀਂ ਮੈਨੂੰ ਪੁੱਛ ਕੇ ਛੱਡਣਾ। ਭਾਵ ਪੂਰਨ ਤੌਰ ਤੇ ਮੰਤਰੀਆਂ ਤੇ ਵਿਧਾਇਕਾਂ ਦੀ ਜਿਹੜੀ ਫੌਜ ਆ ਉਹ ਵੀ ਹਾਈ ਕਮਾਨ ਦੀ ਨਿਗਰਾਨੀ ਦੇ ਵਿੱਚ ਹਰਿਆਣੇ ਦੇ ਵਿੱਚ ਜਾ ਕੇ ਜਿਹੜੀ ਚੋਣਾਂ
ਪਹਿਲਾਂ ਅੰਸ਼ ਸਾਹਿਬ ਇਹ ਵੀ ਹੈ ਨਾ ਗੱਲ, ਦੇਖੋ ਇਹ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਜਿਹੜੀ ਆਪਾਂ ਤੁਸੀਂ ਕਰ ਰਹੇ ਹੋ ਕਿ ਜਿਹੜੀ Bhagwant Maan ਦੇ ਬਾਰੇ ਜੋ ਕੁਝ ਵੀ ਤੁਸੀਂ ਗੱਲ ਹੈ, ਉਹੀ ਗੱਲ ਹੈ ਕਿ ਪਹਿਲਾਂ ਸਿਰਫ ਸਿਰਫ ਵਿਧਾਇਕ ਤੇ ਮੰਤਰੀ ਦੱਬੀ ਆਵਾਜ਼ ਦੇ ਵਿੱਚ ਜਿਹੜੀ ਇਹ ਗੱਲ ਚੁੱਕਦੇ ਸੀ, ਫਿਰ ਵਿਰੋਧੀ ਤਾਂ ਜਿਹੜੇ ਚੁੱਕਦੇ ਹੀ ਆ, ਤੁਹਾਡੇ ਮੇਰੇ ਵਰਗੇ ਦੋ ਚਾਰ ਮੀਡੀਆ ਅਦਾਰੇ ਆ ਉਹ ਵੀ ਜਿਹੜੇ ਸਵਾਲ ਚੁੱਕ ਰਹੇ ਆ।
ਜੀ।
ਹੁਣ ਤਾਂ ਵਰਕਰ ਵੀ, ਕੱਲ੍ਹ ਅਟਾਰੀ ਦੇ ਵਿੱਚ ਧਰਨਾ ਲੱਗਿਆ ਗੈਂਗਸਟਰਾਂ ਤੋਂ ਸਤਾਏ ਲੋਕਾਂ ਦਾ, ਉਹਦੇ ਵਿੱਚ Aam Aadmi Party ਦੇ ਵਰਕਰਾਂ ਨੇ ਹੀ Bhagwant Maan ਦਾ ਜਿਹੜਾ ਅਸਤੀਫਾ ਮੰਗ ਲਿਆ। ਆਪਾਂ ਉਦੋਂ ਵੀ ਇਹ ਗੱਲ ਕਰ ਰਹੇ ਸੀ ਕਿ Bhagwant Maan ਦੀ ਪੋਜੀਸ਼ਨ ਇੰਨੀ ਕੁ ਮਾੜੀ ਹੋ ਗਈ ਹੈ ਕਿ ਪੰਜਾਬ ਦੇ ਵਿੱਚ ਵਿਰੋਧ Aam Aadmi Party ਦਾ ਘੱਟ ਹੈ ਔਰ Bhagwant Maan ਦਾ ਜ਼ਿਆਦਾ ਹੈ। ਤੇ ਹੁਣ ਜੇਕਰ ਅਰਵਿੰਦ ਕੇਜਰੀਵਾਲ ਹੁਣੀ ਕੋਈ ਫੈਸਲਾ ਲੈਂਦੇ ਆ Bhagwant Maan ਨੂੰ ਹਟਾਉਣ ਦਾ, ਪਹਿਲਾਂ ਇਹ ਸੀਗਾ ਕਿ ਭਾਈ ਸ਼ਾਇਦ ਜੇ ਮੁੱਖ ਮੰਤਰੀ Bhagwant Maan ਨੂੰ ਹਟਾਇਆ ਜਾਊਗਾ ਤਾਂ ਪੰਜਾਬ ਦੇ ਵਿੱਚ ਸਰਕਾਰ ਨਹੀਂ ਟਿਕਣੀ Aam Aadmi Party ਵਾਲਿਆਂ ਦੀ। ਹੁਣ ਜੇਕਰ Bhagwant Maan ਨੂੰ ਹਟਾਉਣ ਦਾ ਕੇਜਰੀਵਾਲ ਕੋਈ ਫੈਸਲਾ ਕਰਦੇ ਆ ਤਾਂ Bhagwant Maan ਦੇ ਨਾਲ ਮੈਨੂੰ ਲੱਗਦਾ ਨਹੀਂ ਕੋਈ MLA ਮੰਤਰੀ ਖੜੂਗਾ। ਔਰ ਉਹਨਾਂ ਨੇ ਤਾਂ ਚਲੋ MLA ਮੰਤਰੀਆਂ ਨੇ ਖੜਨਾ ਕੀ ਆ, ਪੰਜਾਬ ਦਾ ਇਤਿਹਾਸ ਆ, ਮੁੱਖ ਮੰਤਰੀ ਦੇ ਨਾਲ ਕਦੇ ਖੜਦੇ ਨਹੀਂ MLA ਮੰਤਰੀ, ਉਹ ਖੜਦੇ ਆ ਹਾਈ ਕਮਾਨ ਦੇ ਨਾਲ ਆਪਣੀ ਆਪਣੀ, ਚਾਹੇ ਕਾਂਗਰਸ ਆ ਚਾਹੇ ਕੋਈ ਵੀ ਹੈ। ਤੇ ਇਸੇ ਤਰੀਕੇ ਦੇ ਨਾਲ ਹੀ ਜੇ Bhagwant Maan ਨੂੰ ਹਟਾਉਣ ਦਾ ਫੈਸਲਾ ਕਰ ਲਿਆ, MLA ਮੰਤਰੀਆਂ ਤੇ ਖੜਨਾ ਕੀ ਆ, ਲੋਕਾਂ ਨੇ ਵੀ ਨਹੀਂ ਹੁਣ ਪੰਜਾਬ ਦੇ ਸਾਥ ਦੇਣਾ, ਕਿਉਂਕਿ ਇਹ ਗੱਲ ਹੈ ਕਿ Bhagwant Maan ਦਾ ਵਿਰੋਧ ਜ਼ਿਆਦਾ ਹੈ, Aam Aadmi Party ਦਾ ਇਸ ਵਕਤ ਘੱਟ ਹੈ ਪੰਜਾਬ 'ਚ।
ਸੁਖਵਿੰਦਰ ਜੀ, ਇਹ ਗੱਲ ਬਿਲਕੁਲ ਤੁਸੀਂ ਠੀਕ ਗੱਲ ਕੀਤੀ ਕਿ ਇਸ ਵੇਲੇ ਨਿੱਜੀ ਪੱਧਰ ਤੇ ਜਿਹੜਾ ਵਿਰੋਧ ਆ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਸਹਿਣ ਕਰਨਾ ਪੈ ਰਿਹਾ। Aam Aadmi Party ਦੀ ਚਲੋ ਸਥਿਤੀ ਕਿਹੋ ਜਿਹੀ ਹੈ, ਪਾਰਟੀ ਦੀ ਸਥਿਤੀਆਂ ਪਾਰਟੀ ਦੇ ਨੇਤਾਵਾਂ ਤੇ ਨਿਰਭਰ ਕਰਦੀਆਂ ਨੇ, ਕਿਉਂਕਿ ਜਿਹੋ ਜਿਹਾ ਨੇਤਾ ਵਿਹਾਰ ਕਰੂਗਾ ਉਹੋ ਜਿਹਾ ਪ੍ਰਭਾਵ ਪਾਰਟੀ ਦੇ ਪ੍ਰਤੀ ਲੋਕਾਂ ਦਾ ਪੈਦਾ ਹੋਣਾ। ਇੱਥੇ ਸਥਿਤੀਆਂ ਸਿੱਧੂ ਸਾਹਿਬ ਜਿਹੜੀਆਂ ਉਲਟ ਪੈ ਗਈਆਂ, ਉਲਟ ਤਾਂ ਕਰਕੇ ਪੈ ਗਈਆਂ ਕਿ ਕਈ ਮਹੱਤਵਪੂਰਨ ਮਹਿਕਮੇ ਜਿਹੜੇ ਨੇ ਉਹ ਮੁੱਖ ਮੰਤਰੀ ਸਾਹਿਬ ਕੋਲ ਆ, ਤਾਂ ਮੁੱਖ ਮੰਤਰੀ ਸਾਹਿਬ ਉਹਨਾਂ ਮਹਿਕਮੇ ਦੀ ਠੀਕ ਤਰੀਕੇ ਨਾਲ ਨਿਗਰਾਨੀ ਨਹੀਂ ਕਰ ਰਹੇ। ਹੁਣ ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਜੀ ਅਟਾਰੀ ਵਾਲੀ ਗੱਲ ਦੀ, ਗੈਂਗਸਟਰ ਤੋਂ ਦੁਖੀ ਲੋਕਾਂ ਨੇ ਜੇਕਰ ਧਰਨਾ ਦਿੱਤਾ ਤੇ ਅਸਤੀਫੇ ਦੀ ਮੰਗ ਕੀਤੀ ਆ, ਤਾਂ ਸਿੱਧੂ ਸਾਹਿਬ ਦੇਖੋ ਉਹ ਲੋਕ ਕਿੰਨੇ ਤੰਗ ਹੋਣਗੇ। ਇਹ ਕੇਵਲ ਇੱਕ ਇਲਾਕੇ ਦੀ ਗੱਲ ਨਹੀਂ ਹੈ, ਸਮੁੱਚੇ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਦਾ ਵਾਜਾ ਜਿਹੜਾ ਵੱਜਾ ਪਿਆ, ਹਰ ਬੰਦਾ ਅਸੁਰੱਖਿਅਤ ਮਹਿਸੂਸ ਕਰ ਰਿਹਾ, ਤਾਂ ਫਿਰ ਤਾਂ ਲੋਕਾਂ ਨੇ ਦੁਖੀ ਹੋਣਾ। ਲੋਕਾਂ ਨੇ 5 ਸਾਲ ਵਾਸਤੇ ਜੇ ਤੁਹਾਨੂੰ ਲਿਆਂਦਾ ਸੀ ਤਾਂ ਸਿਰਫ ਇਸ ਕਰਕੇ ਲਿਆਂਦਾ ਸੀ ਕਿ ਲੋਕ ਪਿਛਲੀਆਂ ਸਰਕਾਰਾਂ ਤੋਂ ਸਤਾਏ ਹੋਏ ਸੀ, ਤੇ ਜੇ ਬਦਲਾਅ ਦੇ ਰੂਪ 'ਚ ਤੁਹਾਨੂੰ ਲਿਆਂਦਾ ਤਾਂ ਤੁਸੀਂ ਅੱਗੇ ਨਾਲੋਂ ਹੋਰ ਪੰਜਾਬ ਦਾ ਜੇਕਰ ਬੇੜਾ ਗਰਕ ਕਰਦੇ ਜੀ, ਤਾਂ ਗੱਲ ਤਾਂ ਫਿਰ ਪਰਿਵਾਰ ਦੇ ਮੋਢੀ ਤੇ ਜਾਣੀ ਹੈ, ਪਾਰਟੀ ਦੀ ਤਾਂ ਗੱਲ ਬਾਅਦ 'ਚ ਹੋਣੀ ਹੈ। ਤਾਂ ਪਰਿਵਾਰ ਦੇ ਮੋਢੀ ਦੇ ਪ੍ਰਤੀ ਤਾਂ ਫਿਰ ਜਿਸ ਤਰੀਕੇ ਦਾ ਲੋਕਾਂ ਦਾ ਜਿਹੜਾ ਦਿਨ ਬ ਦਿਨ ਮੋਹ ਭੰਗ ਹੋ ਰਿਹਾ, ਉਹ ਤੇ ਸਾਰਿਆਂ ਦੇ ਸਾਹਮਣੇ ਹੈ। ਤੇ ਜੇਕਰ ਹੁਣ ਆਪਣੀ ਹੀ ਪਾਰਟੀ ਦੇ ਵਿਧਾਇਕ ਵੱਲੋਂ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਵਿਰੋਧਤਾ ਪ੍ਰਗਟ ਕੀਤੀ ਗਈ ਜਾਂ ਥਾਂ ਥਾਂ ਜਾ ਕੇ ਗੱਲਾਂ ਕੀਤੀਆਂ ਗਈਆਂ, ਜਾਂ ਕੁਲਤਾਰ ਸਿੰਘ ਸੰਧਵਾਂ ਦਾ ਨਾਲ 28 29 ਵਿਧਾਇਕ ਜਾ ਕੇ ਉੱਥੇ ਦਿੱਲੀ ਹਾਈ ਕਮਾਨ ਨੂੰ ਜਾ ਕੇ ਸ਼ਿਕਾਇਤ ਕਰਦੇ ਆ, ਤਾਂ ਸੁਖਵਿੰਦਰ ਜੀ ਫਿਰ ਸਾਫ਼ ਜ਼ਾਹਰ ਆ ਕਿ ਜਿੱਥੇ ਲੋਕਾਂ ਦਾ ਮੋਹ ਭੰਗ ਹੋ ਚੁੱਕਾ, ਉੱਥੇ ਪਾਰਟੀ ਦੇ ਵਲੰਟੀਅਰਸ ਦਾ ਮੋਹ ਭੰਗ ਹੋ ਚੁੱਕਾ, ਤੇ ਉੱਥੇ ਨਾਲ ਹੀ ਹਾਈ ਕਮਾਨ ਵੀ ਇਸ ਵੇਲੇ ਇੱਕ ਵਿੱਥ ਬਣਾ ਕੇ ਚੱਲਣ ਦੀ ਜਿਹੜੀ ਕੋਸ਼ਿਸ਼ ਕਰ ਰਹੀ ਆ। ਆਉਂਦੇ ਦਿਨ ਭਗਵੰਤ ਮਾਨ ਦੇ ਜਿਹੜੇ ਹੋਰ ਸੁਪਨੇ ਆ ਉਹ ਚਕਨਾਚੂਰ ਜਿਹੜੇ ਆ ਜ਼ਰੂਰ ਹੋ ਸਕਦੇ, ਕਿਉਂਕਿ ਹੁਣ ਹੌਲੀ ਹੌਲੀ ਜਿਸ ਤਰੀਕੇ ਨਾਲ ਹਾਈ ਕਮਾਨ ਉਹਨਾਂ ਨੂੰ ਬੈਕਫੁੱਟ ਤੇ ਸੁੱਟ ਰਹੀ ਹੈ, ਤਾਂ ਸਾਫ਼ ਜ਼ਾਹਰ ਆ ਕਿ ਆਉਂਦੇ ਦਿਨਾਂ 'ਚ ਭਗਵੰਤ ਮਾਨ ਦੇ ਪ੍ਰਤੀ ਕੋਈ ਨਾ ਕੋਈ ਫੈਸਲਾ ਜਿਹੜਾ ਹਾਈ ਕਮਾਨ ਲੈਣ ਵੱਲ ਰੁਚਿਤ ਹੈਗੀ। ਆਮ ਤੌਰ ਤੇ ਇਹ ਚਰਚਾਵਾਂ ਸਨ ਕਿ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਤੋਂ ਆਉਣ ਤੋਂ ਬਾਅਦ ਪੰਜਾਬ ਦੇ ਦੋ ਸਿਆਸੀ ਲੀਡਰਾਂ ਤੇ ਗ੍ਰਹਿਣ ਜਿਹੜਾ ਉਹ ਲੱਗ ਸਕਦਾ। ਇੱਕ ਗ੍ਰਹਿਣ ਤਾਂ ਚਲੋ ਹੁਣ ਸਾਹਮਣੇ ਦਿਖਾਈ ਦੇ ਰਿਹਾ, ਹੁਣ ਦੂਜਾ ਲੀਡਰ ਕੌਣ ਆ ਉਹ ਤਾਂ ਸੁਖਵਿੰਦਰ ਜੀ ਅਜੇ ਤੱਕ ਸਾਹਮਣੇ ਨਹੀਂ ਆਇਆ, ਪਰ ਚਰਚਾਵਾਂ ਜ਼ਰੂਰ ਨੇ ਕਿ ਆਉਂਦਿਆਂ ਦਿਨਾਂ 'ਚ ਦੋ ਜਿਹੜੇ ਪੰਜਾਬ ਦੇ ਸਿਆਸੀ ਲੀਡਰ ਨੇ Aam Aadmi Party ਦੇ, ਉਹਨਾਂ ਦੇ ਗ੍ਰਹਿਣ ਜਿਹੜਾ ਆ ਉਹ ਜ਼ਰੂਰ ਲੱਗ ਸਕਦਾ। ਬਾਕੀ ਦੇਖੋ ਹੁਣ ਪਾਰਟੀ ਦੀ ਹਾਈ ਕਮਾਂਡ ਕਿਸ ਤਰੀਕੇ ਨਾਲ ਕਰਦੀ ਆ। ਇੱਕ ਕਿਸਮ ਨਾਲ ਤਾਂ ਉਹਨਾਂ ਨੇ ਭਗਵੰਤ ਮਾਨ ਉਹਨਾਂ ਨੂੰ ਵਿਦਿਆ ਕਰ ਹੀ ਦਿੱਤਾ ਹਰਿਆਣੇ ਦੇ ਵਿੱਚੋਂ। ਹੁਣ ਅਗਲੇ ਦਿਨਾਂ 'ਚ ਵੇਖੋ ਕਿ ਪੰਜਾਬ 'ਚ Aam Aadmi Party ਦੀ ਹਾਈ ਕਮਾਂਡ ਦਾ ਕੀ ਰੁਖ ਰਹਿੰਦਾ।
ਚਲੋ ਅਣਖ ਸਾਹਿਬ, ਉਧਰ ਜੇ ਆਪਾਂ ਪੰਚਾਇਤੀ ਚੋਣਾਂ ਦੀ ਵੀ ਗੱਲ ਕਰੀਏ, ਪੰਚਾਇਤੀ ਚੋਣਾਂ ਦੇ ਬਾਰੇ ਕੱਲ ਇੱਕ ਲੈਟਰ ਸਾਹਮਣੇ ਆਇਆ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਹੈ ਕਿ ਭਾਈ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਕਰਵਾ ਦਿੱਤੀਆਂ ਜਾਣਗੀਆਂ। ਹਾਲਾਂਕਿ ਕਰਵਾਈਆਂ ਜਾ ਸਕਦੀਆਂ, ਇਹ ਵੀ ਗੱਲ ਕਹੀ ਹੈ। ਹਾਲਾਂਕਿ ਤਰੀਕ ਦਾ ਐਲਾਨ ਤਾਂ ਮੇਰੇ ਖਿਆਲ ਚੋਣ ਕਮਿਸ਼ਨ ਨੇ ਕਰਨਾ ਹੈ, ਔਰ ਕੁਝ ਲੋਕ ਇਹ ਗੱਲਾਂ ਕਰ ਰਹੇ ਆ ਕਿ ਭਾਈ ਹਲੇ ਵੀ ਗੋਲ-ਮੋਲ ਗੱਲ ਹੈ। ਪਰ ਅਣਖੀ ਸਾਹਿਬ, ਪੰਜਾਬ ਸਰਕਾਰ ਦੀ ਇਹ ਗੱਲ ਮੰਨ ਲਈਏ ਕਿ ਪੰਜਾਬ ਸਰਕਾਰ ਨੇ 20 ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦੀ ਇਜਾਜ਼ਤ ਜਾਂ ਤਿਆਰੀ ਦੇ ਸੰਕੇਤ ਦੇ ਦਿੱਤੇ ਹੈ, ਔਰ ਹੁਣ ਤਰੀਕ ਦਾ ਐਲਾਨ ਤਾਂ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣ ਕਮਿਸ਼ਨ ਨੇ ਕਰਨਾ ਹੈ ਜੀ।
ਸੁਖਵਿੰਦਰ ਜੀ, ਤੁਸੀਂ ਗੱਲ ਕੀਤੀ ਯਕੀਨ ਦੀ ਗੱਲ, ਤਾਂ ਭਰੋਸੇਯੋਗਤਾ ਤਾਂ ਸੁਖਵਿੰਦਰ ਜੀ Aam Aadmi Party ਦੀ ਸਰਕਾਰ ਦੀ ਪੰਜਾਬ 'ਚ ਰਹੀ ਨਹੀਂ। ਇਹ ਤਾਂ ਹਾਈ ਕੋਰਟ 'ਚ ਹਲਫਨਾਮੇ ਦੇ ਕੇ ਮੁੱਕਰ ਜਾਂਦੇ ਰਹੇ ਆ। ਤਾਂ ਜਿਹੋ ਜਿਹਾ ਨੋਟੀਫਿਕੇਸ਼ਨ ਹੁਣ ਜਾਰੀ ਹੋਇਆ ਬੀਤੀ ਰਾਤ ਕਿ ਪੰਜਾਬ ਦੇ ਵਿੱਚ 20 ਅਕਤੂਬਰ ਤੱਕ ਚੋਣਾਂ ਜਿਹੜੀਆਂ ਕਰਵਾ ਦਿੱਤੀਆਂ ਜਾਣਗੀਆਂ, ਇਹ ਮੈਨੂੰ ਉਸੇ ਤਰੀਕੇ ਦਾ ਨੋਟੀਫਿਕੇਸ਼ਨ ਲੱਗਦਾ ਕਿ ਜਿਸ ਤਰੀਕੇ ਨਾਲ ਨੋਟੀਫਿਕੇਸ਼ਨ ਜਿਹੜਾ ਬੀਤੇ ਸਮੇਂ ਦੇ ਵਿੱਚ ਇਹਨਾਂ ਨੇ ਓਲਡ ਪੈਨਸ਼ਨ ਸਕੀਮ ਨੂੰ ਲੈ ਕੇ ਲਾਗੂ ਕੀਤਾ ਸੀ, ਉਹ ਜਾਰੀ ਕੀਤਾ ਸੀ, ਉਦੋਂ ਵੀ ਨੋਟੀਫਿਕੇਸ਼ਨ 'ਚ ਹੈ ਕੱਖ ਨਹੀਂ ਸੀ, ਪਰ ਹਾਂ ਕਹਿਤਾ ਸੀ ਓਲਡ ਪੈਨਸ਼ਨ ਸਕੀਮ ਲਾਗੂ। ਉਸੇ ਤਰੀਕੇ ਨਾਲ ਜਿਹੜਾ ਬੀਤੀ ਰਾਤ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਵਿੱਚ ਇਹਨਾਂ ਨੇ ਕਹਿਤਾ ਕਿ 20 ਅਕਤੂਬਰ ਤੋਂ 20 ਅਕਤੂਬਰ ਤੱਕ ਜਿਹੜਾ ਚੋਣਾਂ ਕਰਾ ਦਿੱਤੀਆਂ ਜਾਣਗੀਆਂ।
ਹੁਣ ਪਤਾ ਨਹੀਂ ਸਰਕਾਰ ਆਪਣੀ ਭਰੋਸੇਯੋਗਤਾ ਦਾ ਕਾਇਮ ਰੱਖਣ ਕਰਕੇ ਇਸ ਵਾਅਦੇ ਤੇ ਪੂਰੇ ਉਤਰਦੀ ਹੈ ਜਾਂ ਨਹੀਂ ਉਤਰਦੀ, ਪਰ ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਹਾਈ ਕੋਰਟ ਨੇ ਸਰਕਾਰ ਨੂੰ ਇਸ ਮਸਲੇ ਤੇ ਝਾੜ ਤੇ ਝਾੜ ਪਾਈ ਹੈ, ਮੇਰਾ ਨਹੀਂ ਖਿਆਲ ਕਿ ਸਰਕਾਰ ਹੁਣ ਹਾਈ ਕੋਰਟ ਦੇ ਕੋਲੋਂ ਹੋਰ ਝਾੜਾਂ ਲੈਣ ਦੇ ਜਿਹੜੀ ਸਮਰੱਥ ਹੋਵੇ, ਕਿਉਂਕਿ ਹਾਈ ਕੋਰਟ ਨੇ ਇਸ ਮੁੱਦੇ ਨੂੰ ਲੈ ਕੇ ਸਰਕਾਰ ਨੂੰ ਬੜਾ ਅਸੀਂ ਕਹਿ ਸਕਦੇ ਬੈਕਫੁੱਟ ਤੇ ਧੱਕਿਆ ਔਰ ਝਾੜਾਂ ਜਿਹੜੀਆਂ ਜ਼ਬਰਦਸਤ ਝਟਕੇ ਤੇ ਝਟਕਾ ਜਿਹੜਾ ਦਿੱਤਾ ਸੀ। ਤਾਂ ਉਹ ਸਥਿਤੀ ਦੇ ਵਿੱਚ ਹੁਣ ਵੇਖੋ ਕਿ ਅਗਲੇ 4-5 ਦਿਨਾਂ ਦੇ ਵਿੱਚ ਪੰਜਾਬ ਦਾ ਜਿਹੜਾ ਚੋਣ ਕਮਿਸ਼ਨ ਪੰਚਾਇਤੀ ਚੋਣਾਂ ਸੰਬੰਧੀ ਕੀ ਐਲਾਨ ਕਰਦਾ। ਨੋਟੀਫਿਕੇਸ਼ਨ ਤੇ ਇਹਨਾਂ ਨੇ ਜਾਰੀ ਕਰ ਦਿੱਤਾ ਔਰ ਇਹ ਜੋ ਨੋਟੀਫਿਕੇਸ਼ਨ ਜਾਰੀ ਹੋਇਆ ਸੁਖਵਿੰਦਰ ਜੀ, ਇਹ ਵੀ ਹਾਈ ਕੋਰਟ ਦੇ ਝਾੜਾਂ ਦੇ ਕਰਕੇ ਹੀ ਹੋਇਆ ਆ। ਹੁਣ ਤੁਸੀਂ ਦੇਖ ਲਓ ਕਿ 13,241 ਪੰਚਾਇਤਾਂ ਨੇ ਜਿਨ੍ਹਾਂ ਦਾ ਕਾਰਜਕਾਲ 2023 ਦੇ ਵਿੱਚ ਭੰਗ ਜਿਹੜਾ ਖਤਮ ਹੋ ਚੁੱਕਾ। ਇੰਨੇ ਚਿਰਾਂ ਤੋਂ ਬਾਅਦ ਵੀ ਜੇਕਰ ਸਰਕਾਰ ਇਸ ਮੁੱਦੇ ਤੇ ਕੰਮ ਦੇਣਾ ਉਹ ਨਹੀਂ ਕਰਦੀ, ਤਾਂ ਸੁਖਵਿੰਦਰ ਜੀ ਫਿਰ ਸਰਕਾਰ ਦੀ ਕੀ ਕਿਹਾ ਜਾ ਸਕਦਾ? ਸਰਕਾਰ ਦਾ ਇਹੋ ਕਹਿ ਸਕੀ ਅਵੇਸਲਾਪਨ, ਜਾਂ ਸਰਕਾਰ ਇਸ ਪਾਸੇ ਰੁਚੀ ਤੇ ਨਹੀਂ, ਤੇ ਜਾਂ ਸਰਕਾਰ ਕੋਲ ਕੋਈ ਏਜੰਡਾ ਹੀ ਨਹੀਂ ਕਿ ਪੰਚਾਇਤੀ ਚੋਣਾਂ ਕਿਸ ਤਰੀਕੇ ਨਾਲ ਕਰਵਾਈਆਂ ਜਾਣ। ਹੁਣ ਜਿਸ ਤਰੀਕੇ ਨਾਲ ਉਹਨਾਂ ਨੇ ਪੰਚਾਇਤੀ ਰਾਜ ਸੋਧ ਐਕਟ ਬਿੱਲ ਪਾਸ ਕੀਤਾ, ਗਵਰਨਰ ਸਾਹਿਬ ਨੇ ਉਸ ਨੂੰ ਪ੍ਰਵਾਨਗੀ ਦੇ ਦਿੱਤੀ, ਤਾਂ ਹੁਣ ਲੱਗਦਾ ਤੇ ਹੈਗਾ ਕਿ ਹਾਈ ਕੋਰਟ ਤੋਂ ਡਰ ਕਾਰਨ ਸਰਕਾਰ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਕਰਾ ਦੇ। ਪਰ ਉਹੀ ਜਿਸ ਤਰ੍ਹਾਂ ਪੰਜਾਬੀ 'ਚ ਇੱਕ ਅਖਾਣ ਹੈਗਾ ਕਿ ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ, ਉਹੀ ਦਿਨ ਹੋਊਗਾ ਕਿ ਜਿਸ ਦਿਨ ਚੋਣਾਂ ਹੋਣਗੀਆਂ। ਬਾਕੀ ਦਾ ਸੁਖਵਿੰਦਰ ਜੀ, ਅਜੇ ਤਾਂ ਜਿਸ ਤਰੀਕੇ ਨਾਲ ਬੀਤਿਆਂ ਸਮੇਂ 'ਚ ਇਹਨਾਂ ਦੀ ਭਰੋਸੇਯੋਗਤਾ ਸਵਾਲ ਉੱਠਦੇ ਰਹੇ ਆ, ਤਾਂ ਉਸੇ ਤਰੀਕੇ ਨਾਲ ਇਹਨਾਂ ਦੀ ਇਸ ਨੋਟੀਫਿਕੇਸ਼ਨ ਤੇ ਵੀ ਸਵਾਲ ਜਿਹੜੇ ਉੱਠ ਸਕਦੇ ਕਿ ਭਰੋਸੇਯੋਗਤਾ ਤਾਂ ਸਰਕਾਰ ਦੀ ਰਹੀ ਨਹੀਂ, ਪਰ ਆਸ ਕਰਦੇ ਆ ਕਿ ਸਰਕਾਰ ਹੁਣ ਕੁਝ ਨਾ ਕੁਝ ਅਜਿਹਾ ਕਰੂਗੀ ਤਾਂ ਜੋ ਹਾਈ ਕੋਰਟ ਦੀ ਝਟਕਾ ਤੋਂ ਉਹ ਬਚ ਸਕੇ।
ਬਿਲਕੁਲ ਬਿਲਕੁਲ। ਚਲੋ ਅਣਖੀ ਸਾਹਿਬ, ਇਹ ਬਹੁਤ ਅਹਿਮ ਖਬਰ ਤੇ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਆ, ਔਰ ਨਾਲ ਹੀ ਨਾਲ ਜੇ ਮੈਂ ਗੱਲ ਕਰਾਂ ਇੱਕ ਹੋਰ ਖਬਰ ਜਿਹੜੀ ਬੜੀ ਅਹਿਮ ਜਿਹੜੀ ਲੈ ਕੇ ਆਪਾਂ ਗੱਲ ਕਰਨੀ ਹੈ ਕਿ charanjit ਸਿੰਘ ਚੰਨੀ ਹੋਰਾਂ ਨੂੰ ਇੱਕ ਹੋਰ ਅਹਿਮ ਜ਼ਿੰਮੇਵਾਰੀ ਜਿਹੜੀ ਹੈ ਦਿੱਤੀ ਗਈ ਹੈ ਕਾਂਗਰਸ ਦੇ ਵੱਲੋਂ। ਹਾਲਾਂਕਿ ਚਰਨਜੀਤ ਸਿੰਘ ਚੰਨੀ ਸਭ ਤੋਂ ਵੱਧ ਪੰਜਾਬ ਦੇ ਵਿੱਚੋਂ, ਕਾਂਗਰਸ ਦੇ ਵਿੱਚੋਂ ਜੇ ਗੱਲ ਕਰੀਏ, ਕਾਂਗਰਸ ਦਾ ਉਮੀਦਵਾਰ ਜਿੰਨੇ ਜਿੱਤੇ ਹੈ, ਐਮਪੀ ਬਣੇ, ਸਭ ਤੋਂ ਵੱਧ ਵੋਟਾਂ ਦੇ ਨਾਲ ਐਮਪੀ ਬਣੇ ਹੈ। ਔਰ ਇਸ ਤੋਂ ਪਹਿਲਾਂ CWC member ਦੇ ਤੌਰ ਤੇ ਵੀ ਚਰਨਜੀਤ ਸਿੰਘ ਚੰਨੀ ਨੂੰ ਬਾਈ ਨੇਮ ਪੰਜਾਬ ਤੋਂ ਇਕੱਲਿਆਂ ਨੂੰ ਹੀ congress high command ਨੇ ਲਿਆ ਸੀਗਾ, ਤੇ ਹੁਣ ਕਹਿੰਦੇ ਕਿ ਚੰਨੀ ਹੋਣਗੇ ਖੇਤੀਬਾੜੀ ਸੰਬੰਧੀ ਸੰਸਦੀ ਕਮੇਟੀ ਦੇ ਪ੍ਰਧਾਨ। ਤਾਂ ਕਿਵੇਂ ਦੇਖਦੇ ਹੋ ਲਗਾਤਾਰ ਇਹ ਜਿਹੜੇ ਚਰਨਜੀਤ ਸਿੰਘ ਚੰਨੀ ਹੋਣਾਂ ਦੀ ਚੜ੍ਹਤ ਜਿਹੜੀ ਵੱਧ ਰਹੀ ਹੈ ਕਾਂਗਰਸ ਦੇ ਅੰਦਰ ਵੀ, ਸਿਆਸੀ ਤੌਰ ਤੇ ਵੀ ਚਰਨਜੀਤ ਸਿੰਘ ਚੰਨੀ ਹੋਣਾਂ ਦੀ ਜਿਹੜੀ ਚੜ੍ਹਾਈ ਵੱਧ ਰਹੀ ਹੈ?
ਸੁਖਵਿੰਦਰ ਜੀ, ਚਰਨਜੀਤ ਸਿੰਘ ਚੰਨੀ ਹੋਣਾਂ ਦਾ 3 ਮਹੀਨੇ ਦਾ ਜਿਹੜਾ ਕਾਰਜਕਾਲ ਸੀ ਨਾ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੇ ਮੁਕਾਬਲੇ, ਉਹ ਬੜਾ ਹੀ ਕਹਿ ਸਕਣ ਕਿ ਲੋਕਾਂ ਦੇ ਨਾਲ ਨਜ਼ਦੀਕੀਆਂ ਭਰਪੂਰ ਰਿਹਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਤੇ ਹਮੇਸ਼ਾ ਹੀ ਇਲਜ਼ਾਮ ਲੱਗਦਾ ਰਿਹਾ ਕਿ ਉਹ ਮਹਿਲਾਂ ਦੇ ਵਿੱਚ 4.5 ਸਾਲ ਨਿਕਲੇ ਨਹੀਂ ਬਾਹਰ, ਜਿਸ ਕਰਕੇ ਲੋਕਾਂ 'ਚ ਤੇ ਕਾਂਗਰਸ ਦੇ ਵਿਚਕਾਰ ਇੱਕ ਫਾਸਲਾ ਜਿਹੜਾ ਉਹ ਪੈਦਾ ਹੋਇਆ। ਤਾਂ ਉਸ ਫਾਸਲੇ ਨੂੰ ਭਰਨ ਕਰਕੇ ਜਦੋਂ ਕਾਂਗਰਸ ਸਰਕਾਰ ਨੇ ਚਰਨਜੀਤ ਸਿੰਘ ਚੰਨੀ ਨੂੰ ਲਿਆਂਦਾ, ਤਾਂ ਉਦੋਂ ਉਹਨਾਂ ਦਾ ਜਿਸ ਤਰੀਕੇ ਦੀ ਕਾਰਜਸ਼ੈਲੀ ਰਹੀ ਹੈ ਉਹ ਸਾਰੇ ਲੋਕਾਂ ਦੇ ਸਾਹਮਣੇ ਹੈ। ਬੜੇ ਸਲੋਗਨ ਚੱਲਦੇ ਸੀ, ਘਰ ਘਰ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਉਹੋ ਜਿਹੀਆਂ ਗੱਲਾਂ ਵੀ ਚੱਲਦੀਆਂ ਰਹੀਆਂ। ਤਾਂ ਕੁਝ ਵਿਅਕਤੀ ਹੁੰਦੇ ਆ ਕਿ ਠੀਕ ਆ, ਵਾਦ ਵਿਵਾਦ ਤਾਂ ਬੰਦੇ ਦੇ ਨਾਲ ਜੁੜਦੇ ਆ, ਪਰ ਆਪਣੇ ਕਾਰਜਕਾਲ ਦੌਰਾਨ ਉਹ ਕੁਝ ਅਜਿਹਾ ਕਰ ਜਾਂਦੇ ਆ ਕਿ ਲੋਕਾਂ 'ਚ ਉਹਨਾਂ ਦਾ ਪ੍ਰਭਾਵ ਜਿਹੜਾ ਪੈਂਦਾ। ਤਾਂ ਉਸ ਦਾ ਸਾਫ਼ ਪ੍ਰਮਾਣ ਜਿਹੜਾ ਸਾਨੂੰ ਜਲੰਧਰ ਦੀ ਲੋਕ ਸਭਾ ਦੀਆਂ ਚੋਣਾਂ ਤੋਂ ਮਿਲਦਾ ਕਿ ਜਦੋਂ ਇੱਕ ਪਾਸੇ Aam Aadmi Party ਸੱਤਾ ਦੇ ਵਿੱਚ ਪੰਜਾਬ ਦੇ ਵਿੱਚ ਹੋਇਆ, ਦੂਜੇ ਪਾਸੇ ਕੇਂਦਰ ਦੇ ਵਿੱਚ ਭਾਜਪਾ ਦੀ ਵੀ ਚੜ੍ਹਾਈ ਅਸੀਂ ਕਹਿ ਸਕਦੇ, ਚਲੋ ਉੱਦਾਂ ਦਾ ਜਾਦੂ ਤਾਂ ਨਹੀਂ ਰਿਹਾ, ਪਰ ਫਿਰ ਵੀ ਭਾਜਪਾ ਦੀ ਜਿਹੜੀ ਪਕੜ ਹੋਵੇ ਜਾਂ ਭਾਜਪਾ ਚੱਲ ਰਹੀ ਹੋਵੇ, ਤਾਂ ਉਸ ਕੰਮ ਹਾਦਸੇ ਦੇ ਵਿੱਚ ਜੇਕਰ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਇੱਕ ਤਗੜੇ ਮਾਰਜਨ ਨਾਲ ਜਿੱਤਦੇ ਆ, ਤਾਂ ਕੁਝ ਨਾ ਕੁਝ ਤਾਂ ਫਿਰ ਬੰਦੇ ਦੀ ਕੁਆਲਿਟੀ ਹੋਏਗੀ। ਤਾਂ ਸ਼ਾਇਦ ਇਹੋ ਹੀ ਕਾਰਨ ਆ ਕਿ ਕਾਂਗਰਸ ਦੀ ਵਰਕਿੰਗ ਕਮੇਟੀ ਦੇ ਵਿੱਚੋਂ ਵੀ ਉਹਨਾਂ ਨੂੰ ਲਿਆ ਗਿਆ, ਤੇ ਹੁਣ ਜਿਸ ਤਰੀਕੇ ਨਾਲ ਖੇਤੀਬਾੜੀ ਸੰਸਦੀ ਮਾਮਲਿਆਂ ਦੀ ਕਮੇਟੀ ਦੇ ਪ੍ਰਧਾਨਗੀ ਉਹਨਾਂ ਨੂੰ ਲਾਇਆ ਗਿਆ, ਆਪਣੇ ਆਪ ਦੇ ਵਿੱਚ ਇੱਕ ਅਹਿਮ ਜ਼ਿੰਮੇਵਾਰੀ ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਪਾਰਟੀ ਜਿਹੜੀ ਦੇ ਰਹੀ ਆ। ਔਰ ਸਿੱਧੂ ਸਾਹਿਬ, ਜਦੋਂ ਮੈਂ ਇਹ ਖਬਰਾਂ ਪੜ੍ਹਦਾ ਚਰਨਜੀਤ ਸਿੰਘ ਚੰਨੀ ਦੇ ਸੰਬੰਧ 'ਚ, ਤੇ ਦੂਜੇ ਪਾਸੇ ਮੈਨੂੰ ਪ੍ਰਤਾਪ ਸਿੰਘ ਬਾਜਵਾ ਦਾ ਜ਼ਰੂਰ ਚੇਤਾ ਆ ਜਾਂਦਾ ਕਿ ਜਿਹੜੇ ਇਹ ਸੋਚਦਾ ਕਿ ਹਾਂ ਭਾਈ ਜੇਕਰ ਹੁਣ ਸਾਰੇ ਲੀਡਰ ਬਾਹਰ ਚਲੇ ਜਾਣ, ਸਾਰੇ ਚਲੇ ਜਾਣ, ਤੇ ਜੇਕਰ 27 ਦੇ ਵਿੱਚ ਜੇਕਰ ਚੋਣਾਂ ਹੁੰਦੀਆਂ ਨੇ ਤਾਂ ਜੇਕਰ ਕਾਂਗਰਸ ਜਿੱਤਦੀ ਆ ਤਾਂ ਸ਼ਾਇਦ ਫਿਰ ਮੁੱਖ ਮੰਤਰੀ ਬਣਨ ਦਾ ਮੇਰਾ ਦਾਅ ਲੱਗ ਜਾਵੇ। ਪਰ ਕਾਂਗਰਸ ਜਿਸ ਤਰੀਕੇ ਦੇ ਨਾਲ, ਕਾਂਗਰਸ ਦੀ ਹਾਈਕਮਾਨ ਜਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਦੇ ਕੱਦ ਨੂੰ ਪੰਜਾਬ 'ਚ, ਮਾਫ ਕਰਦਾ, ਉੱਪਰ ਵਧਾ ਰਹੀ ਆ, ਕੇਂਦਰ ਦੇ ਵਿੱਚ ਵਧਾ ਰਹੀ ਆ, ਹਾਈਕਮਾਨ ਦੇ ਵਿੱਚ ਵਧਾ ਰਹੀ ਜਾਂ ਲੋਕ ਸਭਾ ਦੇ ਵਿੱਚ ਉਹਨਾਂ ਦਾ ਸਟੇਟਸ ਜਿਸ ਤਰੀਕੇ ਨਾਲ ਵਧਦਾ ਪਿਆ, ਤਾਂ ਸਿੱਧੂ ਸਾਹਿਬ ਪਤਾ ਨਹੀਂ ਕਿ ਪ੍ਰਤਾਪ ਸਿੰਘ ਬਾਜਵਾ ਦੇ ਸੁਪਨਿਆਂ ਤੇ ਵੀ ਅਗਲੇ ਦਿਨਾਂ 'ਚ ਜਾਂ ਜਦੋਂ ਕਿਤੇ ਪ੍ਰਧਾਨ ਮੁੱਖ ਮੰਤਰੀ ਦੀ ਚੋਣ ਹੋਣੀ ਉਦੋਂ ਵੀ ਕਿਤੇ ਪਾਣੀ ਨਾ ਫਿਰ ਜਾਵੇ, ਕਿਉਂਕਿ ਚਰਨਜੀਤ ਸਿੰਘ ਚੰਨੀ ਦਾ ਵਤੀਰਾ ਜਾਂ ਚਰਨਜੀਤ ਸਿੰਘ ਚੰਨੀ ਦੀ ਪਰਸਨੈਲਿਟੀ ਜਾਂ ਸ਼ਖਸੀਅਤ ਜਿਹੜੀ ਆ ਉਹ ਆਮ ਲੋਕਾਂ ਵਾਲੀ ਆ, ਸਧਾਰਨ ਲੋਕਾਂ ਵਾਲੀ ਆ, ਜਿਸ ਨੂੰ ਲੋਕ ਪਸੰਦ ਕਰਦੇ, ਨਾ ਕਿ ਰਜਵਾੜੀਸ਼ਾਹੀ ਵਾਲੀ। ਮੈਨੂੰ ਯਾਦ ਆ ਕਿ ਜਦੋਂ
ਇੱਥੇ ਮਾੜਾ ਦਰਸ਼ਕਾਂ ਨੂੰ ਦੱਸ ਦਈਏ ਕਿ ਸਰਕਾਰ ਦੇ ਨਾਲ ਨਵੀਂ ਲੋਕ ਸਭਾ ਦੇ ਗਠਨ ਤੋਂ ਬਾਅਦ ਸਰਕਾਰ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਮੁੱਖ ਵਿਰੋਧੀ ਧਿਰ ਨੂੰ ਲੋਕ ਸਭਾ ਦੀ ਵਿਦੇਸ਼, ਖੇਤੀਬਾੜੀ ਅਤੇ ਪੇਂਡੂ ਵਿਕਾਸ ਸੰਬੰਧੀ 3 ਸਟੈਂਡਿੰਗ ਕਮੇਟੀਆਂ ਦੀ ਜਿਹੜੀ ਪ੍ਰਧਾਨਗੀ ਜਿਹੜੀ ਮਿਲੀ ਹੈ। ਇਸ ਤੋਂ ਇਲਾਵਾ ਕਾਂਗਰਸ ਨੂੰ ਰਾਜ ਸਭਾ ਦੀ ਸਿੱਖਿਆ ਸੰਬੰਧੀ ਸਥਾਈ ਕਮੇਟੀ ਦੀ ਪ੍ਰਧਾਨਗੀ ਵੀ ਜਿਹੜੀ ਆ ਉਹ ਮਿਲੀ ਹੈ। ਇਹ ਸਰਕਾਰ ਦੇ ਨਾਲ ਗੱਲਬਾਤ ਕਰਕੇ ਮਿਲੀ ਹੈ, ਜਿਹੜੀ ਮੁੱਖ ਵਿਰੋਧੀ ਧਿਰ ਦੇ ਹਿੱਸੇ ਆਈ ਹੈ, ਔਰ ਉਹਨਾਂ ਦੇ ਵਿੱਚੋਂ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਇਹਨਾਂ ਨੇ ਅੱਗੇ ਕੀਤਾ।
ਬਿਲਕੁਲ ਬਿਲਕੁਲ ਇਹ ਔਰ ਦੂਸਰਾ ਨਾ ਸ਼ਸ਼ੀ ਥਰੂਰ ਹੋਣਾਂ ਦਾ ਵੀ ਨਾਮ ਹੀ ਹੈਗਾ, ਜਿਹਨਾਂ ਨੂੰ ਦੂਸਰੇ ਪਾਸੇ ਵਿਦੇਸ਼ੀ ਮਾਮਲਿਆਂ ਦੇ ਸੰਬੰਧੀ ਜਿਹੜੀ ਅਹਿਮ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ। ਤਾਂ ਇਹ ਬਿਲਕੁਲ ਵਿਰੋਧੀ ਧਿਰ ਦੇ ਹਿੱਸੇ ਜੋ ਆਇਆ ਉਹਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਪੋਜੀਸ਼ਨ ਆ ਸਿੱਧੂ ਸਾਹਿਬ ਵਧੇਰੇ ਰੂਪ 'ਚ ਨਿਖਰ ਕੇ ਜਿਹੜੀ ਉਹ ਸਾਹਮਣੇ ਆਉਂਦੀ ਹੈ। ਬਾਕੀ ਦੇਖੋ ਚਰਨਜੀਤ ਸਿੰਘ ਚੰਨੀ ਦਾ ਇਸ ਰੂਪ ਦੇ ਵਿੱਚ ਕਿਹੋ ਜਿਹੀ, ਮੈਂ ਗੱਲ ਜਿੱਥੋਂ ਛੱਡੀ ਸੀ ਕਿ ਜਿਸ ਦਿਨ ਲੋਕ ਸਭਾ ਦੇ ਵਿੱਚ ਉਹ ਬੋਲ ਰਹੇ ਸੀ, ਉਹ ਬੋਲਣ ਦਾ ਸਟਾਈਲ ਲੋਕਾਂ ਨੇ ਪਸੰਦ ਕੀਤਾ ਜਦੋਂ ਅਜਲਾਸ ਜਿਹੜਾ ਚੱਲ ਰਿਹਾ ਸੀ। ਤਾਂ ਖੈਰ ਹੁਣ ਵੇਖੋ ਜਿਹੜੀ ਨਵੀਂ ਜ਼ਿੰਮੇਵਾਰੀ ਮਿਲੀ ਆ, ਆਪਾਂ ਉਹਨਾਂ ਵੱਲੋਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਵੇਖਦੇ ਹਾਂ ਕਿ ਇਸ ਨਵੀਂ ਜ਼ਿੰਮੇਵਾਰੀ ਨੂੰ ਉਹ ਕਿਸ ਤਰੀਕੇ ਨਾਲ ਨਿਭਾਉਂਦੇ ਨੇ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਰਾਏ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ। ਧੰਨਵਾਦ।